ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੌਸਮ ਦੀ ਨਵੀਂ ਅਪਡੇਟ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਤੇ ਇਸ ਅਪਡੇਟ ਦੇ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਜੋ ਵੈਸਟਰਨ ਡਿਸਟਰਬੈਂਸ ਪੰਜਾਬ ਦੇ ਵਿੱਚ ਆ ਰਿਹਾ 25 ਫਰਵਰੀ ਤੱਕ। ਦੋ ਅਪਡੇਟ ਆ ਰਹੀ ਹੈ ਜੀ ਮੀਂਹ ਦੀ, ਇੱਕ 17 ਤਰੀਕ ਦੇ ਨੇੜੇ ਤੇੜੇ, ਇੱਕ 22 ਤੋਂ 25 ਦੇ ਵਿੱਚ। ਇਹਨਾਂ ਦੋਹਾਂ ਮੀਂਹਾਂ ਦੇ ਬਾਰੇ ਅਪਡੇਟ ਸਾਂਝੀ ਕਰਾਂਗੇ। ਬਿਨਾਂ ਟਾਈਮ ਗਵਾਉਂਦੇ ਹੋਏ ਆਪਾਂ ਸ਼ਾਰਟ ਦੇ ਵਿੱਚ ਵੀਡੀਓ ਖਤਮ ਕਰਾਂਗੇ ਜੀ। ਸਭ ਤੋਂ ਪਹਿਲਾਂ ਬੇਨਤੀ ਹੈ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ 'ਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰੋ। ਅਗਰ YouTube channel ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, Facebook page ਤੇ ਨਵੇਂ ਹੋ ਤਾਂ ਫੋਲੋ ਕਰੋ। ਜਾਣਕਾਰੀ ਚੰਗੀ ਲੱਗੂਗੀ ਤਾਂ ਵੀਡੀਓ ਲਾਈਕ ਕਰਕੇ ਜਾਇਓ, ਠੀਕ ਹੈ ਜੀ। ਤੇ ਗੱਲ ਕਰੀਏ ਸਭ ਤੋਂ ਪਹਿਲਾਂ ਮੌਸਮ ਦੇ ਹਾਲਾਤਾਂ ਦੀ, ਤਾਂ ਮੌਸਮ ਦੇ ਹਾਲਾਤ ਜਿਹੜੇ ਅਗਰ ਪਹਿਲ ਦੇ ਆਧਾਰ ਤੇ ਗੱਲ ਕਰੀਏ, 13 ਤਰੀਕ ਤੋਂ ਲੈ ਕੇ 13 ਤਰੀਕ, 14 ਤਰੀਕ, 15 ਤਰੀਕ, 16 ਤਰੀਕ ਮੌਸਮ ਕਲੀਅਰ ਹੈ। 16 ਤਰੀਕ ਨੂੰ ਸ਼ਾਮ ਦੇ ਸਮੇਂ ਇੱਕ ਹਲਕਾ ਜਿਹਾ ਵੈਸਟਰਨ ਡਿਸਟਰਬੈਂਸ ਸਾਨੂੰ ਬਣਦਾ ਹੋਇਆ ਪਾਕਿਸਤਾਨ ਵਾਲੇ ਪਾਸਿਓਂ ਦਿਖਾਈ ਦੇ ਰਿਹਾ, ਜੋ ਕਿ 17 ਤਰੀਕ ਦੇ ਨੇੜੇ ਤੇੜੇ ਆਵੇਗਾ। 17 ਤਰੀਕ ਦੇ ਨੇੜੇ ਤੇੜੇ ਹਵਾ ਜਿਹੜੀ ਉਹ ਪੂਰਬ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਜਾਊਗੀ। ਜੋ ਹੁਣ ਪੱਛਮੀ ਹਵਾ ਚੱਲ ਰਹੀ ਹੈ, ਉਹ ਪੂਰਬ ਦੀ ਹਵਾ ਵਿੱਚ ਬਦਲ ਜਾਊਗੀ, ਜਿਹਦੇ ਕਰਕੇ ਮੀਂਹ ਦਾ ਮਾਹੌਲ ਜਿਹੜਾ ਬਣਦਾ ਹੋਇਆ ਅਗਲੇ ਦਿਨਾਂ ਵਿੱਚ ਨਜ਼ਰ ਆਵੇਗਾ। ਫਰਵਰੀ ਦੇ ਆਖਰੀ ਜਿਹੜੇ 2-3 ਹਫ਼ਤੇ ਨੇ, ਇਹਨਾਂ ਵਿੱਚ ਦੋ ਮੀਂਹ ਦੇ ਸਪੈਲ ਲੱਗਣ ਜਾ ਰਹੇ ਨੇ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇੱਕ ਤਾਂ ਸਪੈਲ ਲੱਗੂਗਾ ਜੀ 17 ਤਰੀਕ ਦੇ ਨੇੜੇ ਤੇੜੇ, ਜਿਹੜਾ ਕਿ 17 ਤਰੀਕ ਨੂੰ ਤੁਸੀਂ ਦੇਖੋਗੇ ਦਿਨ ਸ਼ੁਰੂ ਜਿਵੇਂ ਹੋ ਰਿਹਾ ਤਾਂ ਸ਼ਾਮ ਹੁੰਦੇ ਹੁੰਦੇ ਹਲਕੀ ਬੂੰਦਾਬਾਂਦੀ ਜਿਹੜੀ ਉਹ ਕੁਛ ਕੁ ਇਲਾਕਿਆਂ 'ਚ ਦਿਖਾਈ ਦੇਵੇਗੀ ਪੰਜਾਬ ਦੇ, ਪਰ ਉਹਦਾ ਕੋਈ ਬਹੁਤ ਵੱਡਾ ਅਸਰ ਨਹੀਂ। ਜਿਹੜਾ ਮੇਨ ਅਸਰ ਹੈ ਜੀ, ਉਹ 18 ਤਰੀਕ ਨੂੰ ਹੈ। 18 ਤਰੀਕ ਸਵੇਰ ਤੋਂ ਇੱਕ ਤੁਸੀਂ ਦੇਖੋਗੇ ਕਿ ਇਹ ਸਿਸਟਮ ਜਿਹੜਾ ਬਣਦਾ ਹੋਇਆ ਹਿਮਾਚਲ, ਸੌਰੀ, ਰਾਜਸਥਾਨ ਅਤੇ ਦਿੱਲੀ ਦੇ ਬਾਰਡਰ ਦੇ ਨੇੜੇ ਹੈ, ਹਰਿਆਣੇ ਦੇ ਬਾਰਡਰ ਦੇ ਨੇੜੇ ਹੈ। ਇਹ ਸਿਸਟਮ ਬਣੂਗਾ ਜੀ। ਸ਼ਾਮ ਹੁੰਦੇ ਹੁੰਦੇ ਇਹ ਸਿਸਟਮ 4 ਕੁ ਵਜੇ ਦੇ ਨੇੜੇ ਤੇੜੇ ਅਬੋਹਰ, ਫਾਜ਼ਿਲਕਾ, ਮਲੋਟ, ਥੋੜ੍ਹਾ ਜਿਹਾ ਬਰਨਾਲਾ, ਬਠਿੰਡਾ ਤੇ ਮੁਕਤਸਰ ਸਾਹਿਬ ਦੇ ਨੇੜੇ ਤੇੜੇ ਦੇਖਣ ਨੂੰ ਮਿਲੂਗਾ ਤੇ ਰਾਤ ਹੁੰਦੇ ਹੁੰਦੇ ਇਹ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਪੈ ਜਾਏਗਾ, ਠੀਕ ਹੈ ਜੀ। ਤੇ 19 ਤਰੀਕ ਨੂੰ ਅਗਰ ਗੱਲ ਕਰੀਏ ਤਾਂ ਇਹ ਕਿਤੇ ਨਾ ਕਿਤੇ ਸਿਸਟਮ ਕਲੀਅਰ ਹੋ ਜਾਊਗਾ, ਯਾਨੀ ਕਿ 17 ਤੋਂ ਲੈ ਕੇ 18 ਤਰੀਕ ਤੱਕ ਇੱਕ ਹਲਕੀ ਬੱਦਲਵਾਈ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ। ਦੇਖੋਗੇ ਤੁਸੀਂ ਬੱਦਲਵਾਈ ਹੈ ਜੀ ਤੇ ਥੋੜ੍ਹੀ ਬਹੁਤੀ ਬੂੰਦਾਬਾਂਦੀ ਹੈ। ਤਗੜਾ ਸਿਸਟਮ ਨਹੀਂ ਹੈ, ਇਸ ਤੋਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਜਿਨ੍ਹਾਂ ਨੇ ਖੇਤਾਂ ਨੂੰ ਪਾਣੀ ਲਗਾਉਣਾ ਹੈ, ਸਪਰੇਅ ਕਰਨੀ ਹੈ, ਉਹ ਬੇਝਿਜਕ ਹੋ ਕੇ ਲਗਾਓ। ਕੋਈ ਅਸੀਂ ਕਿਸੇ ਨੂੰ ਰੋਕ ਟੋਕ ਨਹੀਂ ਹੈਗੀ ਫਿਲਹਾਲ, ਕਿਉਂਕਿ ਹੁਣ ਧੁੱਪ ਕੜਾਕੇ ਦੀ ਪੈ ਰਹੀ ਹੈ, ਕਣਕ ਪਾਣੀ ਮੰਗ ਰਹੀ ਹੈ ਤੇ ਤੁਸੀਂ ਪਾਣੀ ਬੇਝਿਜਕ ਹੋ ਕੇ ਲਗਾਓ, ਕਿਸੇ ਨੂੰ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਫਿਰ 18 ਤੋਂ ਬਾਅਦ 19, 20, 21, 22, ਇਹਨਾਂ ਦਿਨਾਂ ਦੇ ਵਿੱਚ ਮੌਸਮ ਦੁਬਾਰਾ ਤੋਂ ਸਿਸਟਮ ਬਦਲੇਗਾ। 22 ਤਰੀਕ ਨੂੰ ਹਰਿਆਣੇ ਅਤੇ ਰਾਜਸਥਾਨ ਦੇ ਕੁਛ ਕੁ ਇਲਾਕੇ 'ਚ ਬੂੰਦਾਬਾਂਦੀ ਹੋ ਸਕਦੀ ਹੈ। ਕੋਈ ਤਗੜਾ ਸਿਸਟਮ ਨਹੀਂ ਹੈਗਾ, ਹਲਕੇ ਛਰਾਟੇ ਹੀ ਰਹਿਣਗੇ, ਜਿਸ ਦੇ ਨਾਲ ਕਿਸੇ ਨੂੰ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। 22 ਤਰੀਕ ਨੂੰ ਇਹ ਜਿਹੜਾ ਸਿਸਟਮ ਹੈ, ਇਹ ਪੰਜਾਬ 'ਚ ਵੀ ਪਹੁੰਚੂਗਾ ਜੀ। ਦੇਖ ਸਕਦੇ ਹੋ ਸ਼ਾਮ ਸਮੇਂ ਕਿਣਮਣ ਕਣੀ ਪੰਜਾਬ 'ਚ ਵੀ ਹੋ ਰਹੀ ਹੈ। ਦੁਆਬੇ ਵਾਲੇ ਸਾਈਡ ਜ਼ਿਆਦਾ ਏ, ਮਾਲਵੇ ਵਾਲੇ ਸਾਈਡ ਘੱਟ ਹੈ। ਦੇਖ ਸਕਦੇ ਹੋ ਕਿ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਤੋਂ ਲੁਧਿਆਣਾ, ਮਲੇਰਕੋਟਲਾ, ਬਠਿੰਡਾ, ਸੰਗਰੂਰ, ਇਹਨਾਂ ਵਿੱਚ ਸਿਸਟਮ ਪਹੁੰਚ ਰਿਹਾ। ਥੋੜ੍ਹਾ ਜਿਹਾ ਸਿਸਟਮ ਪਹੁੰਚ ਰਿਹਾ ਜੀ ਆਪਣਾ ਫਾਜ਼ਿਲਕੇ ਤੋਂ ਨਾਲ ਦੀ ਨਾਲ ਮਲੋਟ ਤੋਂ ਹੁੰਦਾ ਹੋਇਆ ਮੋਗੇ ਤੱਕ, ਥੋੜ੍ਹਾ ਤਰਨਤਾਰਨ ਪੱਟੀ ਤੱਕ, ਇੱਥੇ ਤੱਕ ਥੋੜ੍ਹੀ ਜਿਹੀ ਕਾਰਵਾਈ ਹੋ ਰਹੀ ਹੈ। ਕੋਈ ਤਕੜੀ ਕਾਰਵਾਈ 4 ਵਜੇ ਤੱਕ ਨਹੀਂ ਹੈ। ਸ਼ਾਮ ਹੁੰਦੇ ਹੁੰਦੇ ਸਿਸਟਮ ਥੋੜ੍ਹਾ ਜਿਹਾ ਦੁਆਬੇ ਵਾਲੇ ਸਾਈਡ ਭਖੂਗਾ ਅਤੇ ਹੋ ਸਕਦਾ ਕਿ 23 ਤਰੀਕ ਨੂੰ ਇਹ ਜਿਹੜਾ ਸਿਸਟਮ ਦੁਬਾਰਾ ਤੇ ਬਣ ਰਿਹਾ, ਇਹ ਮਾਲਵਾ ਬੈਲਟ ਤੋਂ ਤਰਨਤਾਰਨ ਪੱਟੀ ਤੋਂ ਹੁੰਦਾ ਹੋਇਆ ਬਹੁਤ ਸਾਰੇ ਇਲਾਕੇ ਜਿਹੜੇ ਕਿ ਹਰਿਆਣਾ ਰਾਜਸਥਾਨ ਬਾਰਡਰ ਦੇ ਨੇੜੇ ਤੇੜੇ ਨੇ, ਉਹਨਾਂ ਵਿੱਚ ਕਾਰਵਾਈ ਹੁੰਦੀ ਦਿਖਾਈ ਦੇਵੇ।
ਫਿਲਹਾਲ 8-9 ਦਿਨ ਪਏ ਨੇ, ਅਜਿਹੇ ਦੇ ਵਿੱਚ ਸਿਸਟਮ ਉੱਪਰ ਥੱਲੇ ਹੁੰਦੇ ਰਹਿੰਦੇ ਨੇ ਤੇ ਹੋ ਸਕਦਾ ਕਿ ਸਿਸਟਮ ਵੀ ਆਪਣਾ ਰੂਪ ਬਦਲੇ। ਇਸ ਕਰਕੇ ਫਿਲਹਾਲ ਇਹਨੂੰ ਫਾਈਨਲ ਨਾ ਸਮਝੋ, ਇਹ ਸਿਸਟਮ ਆਪਣਾ ਰੰਗ ਬਦਲਦੇ ਹੋਏ ਦਿਖਾਈ ਦੇਣਗੇ। 23 ਤਰੀਕ ਨੂੰ ਦੇਖ ਸਕਦੇ ਹੋ ਲਗਾਤਾਰ ਸ਼ਾਮ ਤੱਕ ਜਿਹੜੀ ਹੈ ਉਹ ਬੂੰਦਾਬਾਂਦੀ ਹੁੰਦੀ ਰਹੇਗੀ। 24 ਤਰੀਕ ਨੂੰ ਜਿਹੜਾ ਸਿਸਟਮ ਥੋੜ੍ਹਾ ਜਿਹਾ ਤਗੜਾ ਹੁੰਦਾ ਦਿਖਾਈ ਦੇ ਰਿਹਾ, ਉਹ ਵੀ ਪੰਜਾਬ ਅਤੇ ਹਰਿਆਣਾ ਬਾਰਡਰ ਦੇ ਨੇੜੇ ਤੇੜੇ, ਠੀਕ ਹੈ। ਇਹ ਇਲਾਕਾ ਜਿਹੜਾ ਹੈ ਜਿਹਦੇ ਵਿੱਚ ਥੋੜ੍ਹਾ ਜਿਹਾ ਸੰਗਰੂਰ, ਬਠਿੰਡਾ, ਮਲੇਰਕੋਟਲਾ, ਲੁਧਿਆਣਾ, ਕੁਛ ਕੁ ਇਲਾਕਾ, ਫਿਰ ਚੰਡੀਗੜ੍ਹ, ਮੋਹਾਲੀ, ਰੂਪਨਗਰ, ਇਹ ਜਿਹੜੀ ਬੈਲਟ ਹੈ ਜਿਹੜੀ ਕਿ ਫਤਿਹਾਬਾਦ ਹੋ ਗਿਆ ਆਪਣਾ, ਥੋੜ੍ਹਾ ਜਿਹਾ ਕਰਨਾਲ ਤੱਕ ਦੀ ਬੈਲਟ ਹੋ ਗਈ ਤੇ ਉੱਧਰ ਸਿਰਸਾ ਹੋ ਗਿਆ, ਰਾਜਸਥਾਨ ਦਾ ਕੁਛ ਕੁ ਇਲਾਕਾ ਕਾਲਾਂਵਾਲੀ ਹੋ ਗਿਆ, ਉਹਦੇ ਵਿੱਚ ਤਗੜੀ ਕਾਰਵਾਈ ਹੋ ਸਕਦੀ ਹੈ ਸਿਸਟਮ ਦੀ 24 ਤਰੀਕ ਨੂੰ। ਤੇ 24 ਤਰੀਕ ਨੂੰ ਸਿਸਟਮ ਜਿਹੜਾ ਇਸੇ ਪਾਸੇ ਜ਼ਿਆਦਾਤਰ ਮੌਜੂਦ ਰਹੂਗਾ, ਪੰਜਾਬ, ਹਰਿਆਣਾ, ਰਾਜਸਥਾਨ ਬਾਰਡਰ ਦੇ ਨੇੜੇ ਤੇੜੇ ਕੁਣਮਣਕਾਣੀ ਵੀ ਲਗਾਤਾਰ ਹੋ ਸਕਦੀ ਹੈ। ਪਰ 24 ਤਰੀਕ ਸ਼ਾਮ ਹੁੰਦੇ ਹੁੰਦੇ ਮੌਸਮ ਕਲੀਅਰ ਹੋ ਜਾਊਗਾ। 25 ਤਰੀਕ ਨੂੰ ਜਿਹੜਾ ਮੌਸਮ ਹੈ ਉਹ ਚੰਗਾ ਸਾਫ਼ ਹੋ ਜਾਊਗਾ ਤੇ ਮੁੜ ਤੋਂ ਜਿਹੜੀ ਹੈ ਉਹ ਬੂੰਦਾਬਾਂਦੀ ਕੁਛ ਕੁ ਇਲਾਕਿਆਂ ਤੱਕ 25 ਤਰੀਕ ਸ਼ਾਮ ਨੂੰ ਵੀ ਦੇਖੀ ਜਾ ਸਕਦੀ ਹੈ। ਕਿਉਂਕਿ ਇਹ ਸਿਸਟਮ ਥੋੜ੍ਹਾ ਜਿਹਾ ਲੰਬਾ ਹੈ, ਇਸ ਕਰਕੇ ਆਪਾਂ ਇਹਦੇ ਬਾਰੇ ਇਹੀ ਕਹਾਂਗੇ ਕਿ ਹਲੇ ਇੰਤਜ਼ਾਰ ਕਰੋ, ਜੋ ਵੀ ਅਗਲੀ ਅਪਡੇਟ ਹੋਵੇਗੀ ਅਗਲੀ ਵੀਡੀਓ 'ਚ ਕਲੀਅਰ ਕਰਾਂਗੇ। ਜੋ ਵੀ ਇਹਦੇ ਪ੍ਰੋ ਐਂਡ ਕੌਨਸ ਹੋਣਗੇ ਕਿ ਇਹ ਸਿਸਟਮ ਵਧੂਗਾ ਜਾਂ ਘਟੂਗਾ, ਉਹ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਕਨਫਰਮ ਕਰਾਂਗੇ। ਫਿਲਹਾਲ 25 ਤਰੀਕ ਤੱਕ ਦੋ ਵਾਰੀ ਲਗਾਤਾਰ ਹਲਕੇ ਸਪੈਲ ਆ ਰਹੇ ਨੇ, ਇੱਕ 17 ਤਰੀਕ ਵਾਲਾ 18 ਤਰੀਕ ਦੇ ਵਿਚਕਾਰ, ਇੱਕ 22 ਤੋਂ ਲੈ ਕੇ 25 ਦੇ ਵਿਚਕਾਰ, ਠੀਕ ਹੈ ਜੀ। ਮਤਲਬ 22 ਤੋਂ 25 ਵਾਲਾ ਥੋੜ੍ਹਾ ਜਿਹਾ ਹੈਵੀ ਹੈ, 17 ਵਾਲਾ ਥੋੜ੍ਹਾ ਜਿਹਾ ਕਮਜ਼ੋਰ ਹੈ, ਇਸ ਕਰਕੇ ਉਹਨੂੰ ਜ਼ਿਆਦਾ ਸੀਰੀਅਸ ਲਓ, 17 ਵਾਲੇ ਨੂੰ ਸੀਰੀਅਸ ਨਾ ਲਓ। ਪਾਣੀ ਪੂਣੀ ਕਣਕ ਨੂੰ ਲਾਣਾ ਹੈ ਲਾ ਦਿਓ, ਟੈਨਸ਼ਨ ਨਾ ਲਓ। ਪਰ ਹਾਂ, 20 ਤੋਂ ਬਾਅਦ ਪਾਣੀ ਨਾ ਲਾਓ, 20 ਤੋਂ ਪਹਿਲਾਂ ਪਹਿਲਾਂ ਕਿਸੇ ਨੇ ਪਾਣੀ ਲਾਣਾ ਤਾਂ ਲਾ ਦਿਓ, ਕਣਕ ਨੂੰ ਕੋਈ ਨੁਕਸਾਨ ਨਹੀਂ ਹੋਊਗਾ। ਬਾਕੀ ਪੇਜ ਤੇ ਉੱਪਰ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਤੁਹਾਡਾ ਇੱਕ ਇੱਕ ਸ਼ੇਅਰ ਸਾਨੂੰ ਬਹੁਤ ਜ਼ਿਆਦਾ ਹੌਸਲਾ ਦਿੰਦਾ ਹੈ। ਧੰਨਵਾਦ ਜੀ ਤੁਹਾਡਾ। ਅਗਲੀ ਜਾਣਕਾਰੀ ਅਗਲੀ ਵੀਡੀਓ 'ਚ ਲੈ ਕੇ ਮਿਲਦੇ ਹਾਂ।